ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਨੇ ਸਾਰੇ? ਠੀਕ ਠਾਕ ਹੋ? ਤੇ ਦੋਸਤੋ, ਅੱਜ ਹੈ ਕਿ ਅਠਾਈ ਨਵੰਬਰ ਤੇ ਅਠਾਈ ਨਵੰਬਰ ਦੇ ਜਿੰਨੇ ਵੀ Current Affairs ਨੇ, ਸਾਰੇ ਅਸੀਂ ਇਸ ਲੈਕਚਰ ਦੇ ਵਿੱਚ ਕਵਰ ਕਰਾਂਗੇ। ਤੇ ਦੋਸਤੋ, ਤੁਸੀਂ ਸਾਰੇ ਇਸ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਬਾਕੀ ਦੋਸਤੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ Lahoria Vlog zero seven ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਉਣ ਵਾਲੀਆਂ ਗਵਰਨਮੈਂਟ ਜੌਬਸ ਦੀ ਤੇ ਸਾਰੇ ਤਰ੍ਹਾਂ ਦੇ ਪੇਪਰਾਂ ਦੀ ਆਪਾਂ ਜਾਣਕਾਰੀ ਇੱਥੇ ਦਿੰਦੇ ਰਵਾਂਗੇ। ਤੇ ਦੋਸਤੋ, ਬੈਲ ਆਈਕਨ ਨੂੰ ਔਨ ਕਰਨਾ ਨਾ ਭੁੱਲਿਓ ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੂਗੀ ਤਾਂ ਆਪਣੇ ਆਪਣੇ ਦੋਸਤਾਂ ਨਾਲ ਸ਼ੇਅਰ ਵੀ ਜ਼ਰੂਰ ਕਰਿਓ। ਠੀਕ ਆ ਜੀ, ਆਜੋ ਦੋਸਤੋ, ਹੁਣ ਆਪਾਂ ਸੈਸ਼ਨ ਸਟਾਰਟ ਕਰਦੇ ਹਾਂ। ਇਹ ਰਿਹਾ ਦੋਸਤੋ ਤੁਹਾਡਾ ਪਹਿਲਾ ਸਵਾਲ। ਸਵਾਲ ਨੰਬਰ ਇੱਕ ਹੈਗਾ ਜੀ, ਯੂਨੈਸਕੋ ਮੁੱਖ ਦਫ਼ਤਰ ਵਿੱਚ ਬਾਬਾ ਸਾਹਿਬ ਦੀ ਪ੍ਰਤਿਮਾ ਦਾ ਅਨਾਵਰਣ ਕਿਹੜੇ ਦੇਸ਼ ਵਿੱਚ ਕੀਤਾ ਗਿਆ? ਸੋ ਆਪਸ਼ਨ ਨੇ A Germany, B Japan, C France ਤੇ ਡੀ ਇਹਨਾਂ ਵਿੱਚੋਂ ਕੋਈ ਨਹੀਂ। ਸੋ ਇਹਨਾਂ ਵਿੱਚੋਂ ਕਿਹੜਾ ਆਪਸ਼ਨ ਸਹੀ ਹੈ ਜੀ? ਆਪਸ਼ਨ ਸੀ ਫਰਾਂਸ। ਠੀਕ ਹੈ ਜੀ, ਫਰਾਂਸ ਇਸ ਦਾ ਸਹੀ ਆਨਸਰ ਆ। ਤੇ ਸਵਾਲ ਨੰਬਰ ਦੋ ਤੇ ਜਾਂਦੇ ਆ ਜੀ, ਆਈਆਈਟੀ ਗਾਂਧੀਨਗਰ ਨਾਲ ਸਾਂਝੇਦਾਰੀ ਕਰਕੇ ਦੂਰ ਸੰਚਾਰ ਨਵਾਚਾਰ ਵਧਾਉਣ ਲਈ ਕਿਸ ਨੇ ਐਮਓਯੂ ਕੀਤਾ? ਇਸ ਦੇ ਆਪਸ਼ਨ ਨੇ A ISRO, B C dot, C BEL, D NIELIT. ਸੋ ਇਸ ਦਾ ਸਹੀ ਆਨਸਰ ਕੀ ਹੈ ਜੀ? ਏ ਇਸਰੋ। ਸੋ ਦੋਸਤੋ, ਇਹ ਤੁਸੀਂ ਜਿੰਨੇ ਵੀ ਕੁਐਸਚਨ ਅੱਜ ਦੇਖੋਗੇ, ਇਹਨਾਂ ਸਾਰਿਆਂ ਨੂੰ ਧਿਆਨ ਨਾਲ ਪੜ੍ਹਿਓ ਤੇ ਕੋਸ਼ਿਸ਼ ਕਰਿਓ ਸਭ ਨੂੰ ਨੋਟ ਡਾਊਨ ਕਰ ਲਿਓ। ਵੈਸੇ ਤਾਂ ਚਲੋ ਕਰੰਟ ਅਫੇਅਰ ਨੋਟ ਡਾਊਨ ਕਰਨ ਦੀ ਲੋੜ ਨਹੀਂ, ਬਟ ਇਸ ਦੇ most most important point note ਕਰ ਲਈਦੇ ਹੁੰਦੇ ਆ। ਤੇ ਜੇ ਤੁਹਾਨੂੰ ਲੱਗੂਗਾ ਕੋਈ ਇੰਟਰਸਟਿੰਗ ਚੀਜ਼ ਹੈਗੀ ਆ ਤੇ ਉਸ ਨੂੰ ਗੂਗਲ ਤੇ ਸਰਚ ਕਰਕੇ ਤੁਸੀਂ ਸਰਚ ਵੀ ਕਰ ਸਕਦੇ ਆ। ਚਲੋ ਦੋਸਤੋ, ਅਗਲੇ ਕੁਐਸਚਨ ਤੇ ਚੱਲਦੇ ਹਾਂ। ਸਵਾਲ ਨੰਬਰ ਤਿੰਨ ਹੈਗਾ ਜੀ, ਆਈਆਈਟੀ ਗੁਵਾਹਾਟੀ ਨੇ ਕਿਸ ਦਾ ਸ਼ੁਭਾਰੰਭ ਕੀਤਾ? A health hub, B tech lab, C A I centre ਤੇ ਡੀ ਡਾਟਾ ਇਨੋਵੇਸ਼ਨ ਸੈਂਟਰ। ਸੋ ਇਸ ਦਾ ਸਹੀ ਆਨਸਰ ਕੀ ਹੈ ਜੀ? ਆਈਆਈਟੀ ਗੁਵਾਹਾਟੀ ਨੇ ਕਿਸ ਦਾ ਸ਼ੁਭਾਰੰਭ ਕੀਤਾ? ਡੀ ਡਾਟਾ ਇਨੋਵੇਸ਼ਨ ਸੈਂਟਰ ਦਾ। ਠੀਕ ਹੈ ਜੀ, ਚਲੋ ਅਗਲੇ ਕੁਐਸਚਨ ਤੇ ਜਾਂਦੇ ਹਾਂ। ਸਵਾਲ ਨੰਬਰ ਚਾਰ ਹੈਗਾ ਜੀ, ਆਈਆਈਟੀ ਕਾਨਪੁਰ ਨੇ ਕਿਸ ਮੁੱਖ ਚੋਣ ਆਯੁਕਤ ਨੂੰ ਸਨਮਾਨਿਤ ਕੀਤਾ? ਏ ਰਾਜੀਵ ਕੁਮਾਰ, ਬੀ ਸ਼ਾਨੋਯਸ਼ ਕੁਮਾਰ, ਸੀ ਨਰਿੰਦਰ ਸਿੰਘ ਤੇ ਡੀ ਅਰੁਣ ਮਿਸ਼ਰਾ। ਸੋ ਦੋਸਤੋ, ਆਈਆਈਟੀ ਕਾਨਪੁਰ ਨੇ ਕਿਸ ਮੁੱਖ ਚੋਣ ਆਯੁਕਤ ਨੂੰ ਸਨਮਾਨਿਤ ਕੀਤਾ? ਬੀ ਸ਼ਾਨੋਯਸ਼ ਕੁਮਾਰ। ਠੀਕ ਆ ਜੀ, ਨਾਮ ਥੋੜਾ ਟਫ ਆ, ਇਸ ਨੂੰ ਯਾਦ ਰੱਖਿਓ। ਅੱਗੇ ਸਵਾਲ ਨੰਬਰ ਪੰਜ ਆ ਜੀ, ਐਨਸੀਆਰਟੀ ਨੇ ਐਡ ਟੈਕ ਅਤੇ ਅਨੁਸੰਧਾਨ ਲਈ ਕਿਸ ਨਾਲ ਐਮਓਯੂ ਕੀਤਾ? A I I T Delhi, B I I T Madras, C N C E T, D A I C T E. ਸਹੀ ਜਵਾਬ ਹੈਗਾ ਜੀ D A I C T E. ਅੱਗੇ ਸਵਾਲ ਨੰਬਰ ਛੇ ਆ ਜੀ, ਕੋਲ ਇੰਡੀਆ ਲਿਮਟਿਡ ਨੇ ਸਤਤ ਊਰਜਾ ਸੈਂਟਰ ਸਥਾਪਿਤ ਕਰਨ ਲਈ ਕਿਸ ਨਾਲ ਸਮਝੌਤਾ ਕੀਤਾ? ਸੋ ਇਸ ਦੇ ਆਪਸ਼ਨ ਹੈ ਜੀ A I I T Kharagpur, B I I T Delhi, C I I T Jodhpur ਤੇ ਡੀ ਆਈ I S C. ਸੋ ਇਸ ਦਾ ਸਹੀ ਆਨਸਰ ਕੀ ਹੈ ਜੀ?
ਸੀ ਆਈ I T Jodhpur. ਠੀਕ ਹੈ ਜੀ। ਦੋਸਤੋ, Current Affairs ਜਿੰਨੇ ਵੀ ਤੁਸੀਂ ਅੱਗੇ ਜੋਬ, ਗਵਰਨਮੈਂਟ ਜੋਬ ਦੀ ਤਿਆਰੀ ਕਰਨਾ ਚਾਹੁੰਦੇ ਨਾ, ਤੁਹਾਡੇ ਲਈ ਬਹੁਤ ਇੰਪੋਰਟੈਂਟ ਆ, ਕਿਉਂਕਿ ਜਿੰਨੇ ਵੀ ਤੁਹਾਨੂੰ ਕੰਪੀਟੀਟਿਵ ਐਗਜ਼ਾਮ ਆਉਂਦੇ ਆ, ਉੱਥੇ Current Affairs ਦਾ ਬਹੁਤ ਵੱਡਾ ਰੋਲ ਆ। ਸੋ ਇਸ ਨੂੰ ਬਹੁਤ ਧਿਆਨ ਨਾਲ ਪੜ੍ਹਿਓ ਤੇ ਇਸ ਦੀ ਰਿਵੀਜ਼ਨ ਵੀ ਜ਼ਰੂਰ ਕਰਿਓ। ਠੀਕ ਹੈ ਜੀ। ਹੁਣ ਆਪਾਂ ਡੇਲੀ ਦਾ ਬੈਚ ਜਿੱਦਾਂ ਸਟਾਰਟ ਕੀਤਾ ਆ, ਤੇ ਤੁਸੀਂ ਡੇਲੀ ਕੰਟੀਨਿਊ Current Affairs ਜ਼ਰੂਰ ਪੜ੍ਹਿਓ। ਅਸੀਂ ਵੀ ਕੋਸ਼ਿਸ਼ ਪੂਰੀ ਕਰਾਂਗੇ ਕਿ ਅਸੀਂ ਕੰਟੀਨਿਊ ਤੁਹਾਨੂੰ Current Affairs provide ਕਰਾਈਏ। ਠੀਕ ਹੈ ਜੀ। ਚਲੋ ਅਗਲੇ ਕੁਐਸਚਨ ਤੇ ਚੱਲਦੇ ਹਾਂ। ਸਵਾਲ ਨੰਬਰ ਸੱਤ ਹੈਗਾ ਜੀ, ਭਾਰਤੀ ਨੌਸੈਨਾ ਨੇ ਜਹਾਜ਼ਾਂ ਤੇ ਜੀਵਨ ਗੁਣਵੱਤਾ ਵਧਾਉਣ ਲਈ ਕਿਸ ਨਾਲ ਸਾਂਝੇਦਾਰੀ ਕੀਤੀ? A I I T Delhi, B I I T Bombay, C D R D O ਤੇ ਡੀ ਬੈਲ। ਇਹਨਾਂ ਚੋਂ ਸਹੀ ਆਨਸਰ ਕੀ ਹੈ ਜੀ? ਭਾਰਤੀ ਨੌਸੈਨਾ ਦੇ ਭਾਰਤੀ ਨੌਸੈਨਾ ਨੇ ਜਹਾਜ਼ਾਂ ਤੇ ਗੁਣਵੱਤਾ ਵਧਾਉਣ ਲਈ ਕਿਸ ਨਾਲ ਸਾਂਝੇਦਾਰੀ ਕੀਤੀ? ਏ ਆਈ I T Delhi ਨਾਲ। ਠੀਕ ਹੈ ਜੀ। ਅਗਲਾ ਸਵਾਲ ਨੰਬਰ ਅੱਠ ਹੈ ਜੀ, ਕੰਟੈਕਟਲੈਸ ਪੇਮੈਂਟ ਲਈ ਆਈ I T Madras ਨੇ ਕਿਹੜਾ ਪਲੇਟਫਾਰਮ ਲਾਂਚ ਕੀਤਾ? A ring pay, B D pay, C quick ring ਤੇ ਡੀ ਲਾਈਟ ਪੇ। ਸੋ ਆਈ I T Madras ਨੇ ਕਿਹੜਾ ਪਲੇਟਫਾਰਮ ਲਾਂਚ ਕੀਤਾ ਜੀ? ਸੀ ਕੁਇਕ ਰਿੰਗ। ਠੀਕ ਹੈ ਜੀ, ਇਹਨੂੰ ਯਾਦ ਰੱਖਿਓ। ਅੱਗੇ ਸਵਾਲ ਨੰਬਰ ਨੌਂ ਆ ਜੀ, ਇਕਿਆਸੀ ਸਾਲ ਦੀ ਉਮਰ ਵਿੱਚ ਮਰਨ ਵਾਲੇ ਉਦੋ ਕੀਰ ਕਿਹੜੇ ਖੇਤਰ ਨਾਲ ਸੰਬੰਧਿਤ ਸਨ? ਏ ਲੇਖਕ, ਬੀ ਗਾਇਕ, ਸੀ ਰੰਗਮੀਤਿਕ, ਡੀ ਫਿਲਮ ਨਿਰਦੇਸ਼ਕ। ਸੋ ਜਿਹੜੇ ਇਕਿਆਸੀ ਸਾਲ ਦੀ ਉਮਰ ਵਿੱਚ ਹੁਣੇ-ਹੁਣੇ ਮਰਨ ਵਾਲੇ ਉਦੋ ਕੀਰ ਜੀ ਕਿਹੜੇ ਖੇਤਰ ਨਾਲ ਸੰਬੰਧਿਤ ਸਨ? ਏ ਲੇਖਕ। ਠੀਕ ਹੈ ਜੀ। ਸਵਾਲ ਨੰਬਰ ਦਸ ਹੈਗਾ ਜੀ, ਰੱਖਿਆ ਮੰਤਰੀ ਨੇ ਬ੍ਰਹਮੋਸ ਮਿਸਾਈਲ ਦਾ ਮਾਡਲ ਕਿਸ ਦੇਸ਼ ਨੂੰ ਭੇਂਟ ਕੀਤਾ? A Malaysia, B Singapore, C Indonesia ਤੇ ਡੀ ਫਿਲੀਪੀਨਜ਼। ਸੋ ਆਪਣੇ ਰੱਖਿਆ ਮੰਤਰੀ ਜੀ ਨੇ ਬ੍ਰਹਮੋ ਮਿਸਾਈਲ ਦਾ ਮਾਡਲ ਡੀ ਫਿਲੀਪੀਨਜ਼ ਨੂੰ ਭੇਂਟ ਕੀਤਾ। ਠੀਕ ਹੈ ਜੀ। ਸਵਾਲ ਨੰਬਰ ਗਿਆਰਾਂ ਹੈਗਾ ਜੀ, ਐਫ ਆਈ ਡੀ ਈ ਯਾਨੀ ਕਿ ਫਾਈਡ ਸ਼ਤਰੰਜ ਵਰਲਡ ਕੱਪ ਕਿਸ ਨੇ ਜਿੱਤਿਆ? ਏ ਵੀ ਈ, ਬੀ ਜਾਵੋਖੀਰ ਸਿੰਡਾਰੋਵ, ਸੀ ਐਂਡਰੀ ਐਸੀਪੈਂਕੋ ਤੇ ਡੀ ਇਹਨਾਂ ਵਿੱਚੋਂ ਕੋਈ ਨਹੀਂ। ਸਾਰੇ ਨਾਮ ਥੋੜ੍ਹੇ ਤੁਹਾਨੂੰ ਲੱਗਦਾ ਹੋਣਾ ਟਫ ਆ, ਬਟ ਯਾਦ ਰੱਖਣੇ ਪੈਣੇ। ਸੋ ਇਹ ਵਰਲਡ ਕੱਪ ਕਿਸ ਨੇ ਜਿੱਤਿਆ ਐਫ I D E? ਇਹ ਜਿੱਤਿਆ ਜੀ ਐਂਡਰੀ ਐਸੀਪੈਂਕੋ ਨੇ। ਨਾਮ ਚਾਹੇ ਜਿੱਦਾਂ ਵੀ ਹੋਣ, ਬਟ ਥੋੜ੍ਹਾ ਬਹੁਤਾ ਘੰਟੇ ਇੱਦਾਂ ਕਰਕੇ ਯਾਦ ਕਰ ਲਿਆ ਕਰੋ। ਠੀਕ ਹੈ ਜੀ। ਅੱਗੇ ਸਵਾਲ ਨੰਬਰ ਬਾਰਾਂ ਹੈਗਾ ਜੀ, ਦੁਨੀਆ ਦੀ ਸਭ ਤੋਂ ਵੱਡੀ ਮਹਿਲਾ ਪ੍ਰਤੀਯੋਗਤਾ ਦੋ ਹਜ਼ਾਰ ਪੱਚੀ ਕਿਸ ਨੇ ਜਿੱਤੀ? ਇਹ ਹੈਗਾ ਸ਼ੇਰੀ ਸਿੰਘ, ਬੀ ਜੇਮੀ ਬੁੱਕਰ, ਸੀ ਐਂਡਰੀਆ ਥੌਮਸਨ ਤੇ ਡੀ ਇਹਨਾਂ ਵਿੱਚੋਂ ਕੋਈ ਨਹੀਂ। ਸੋ ਸਭ ਤੋਂ ਵੱਡੀ ਦੁਨੀਆ ਦੀ ਪ੍ਰਤੀਯੋਗਤਾ ਦੋ ਹਜ਼ਾਰ ਪੱਚੀ ਕਿਸ ਨੇ ਜਿੱਤੀ? ਸੋ ਦੁਨੀਆ ਦੀ ਸਭ ਤੋਂ ਵੱਡੀ ਪ੍ਰਤੀਯੋਗਤਾ ਜਿਹੜੀ ਹੈ ਦੋ ਹਜ਼ਾਰ ਪੱਚੀ ਕਿਸ ਨੇ ਜਿੱਤੀ? ਇਹ ਹੈਗੀ ਸੀ ਸੀ ਐਂਡਰੀਆ ਥੌਮਸਨ। ਠੀਕ ਹੈ ਜੀ। ਅੱਗੇ ਸਵਾਲ ਨੰਬਰ ਤੇਰਾਂ ਹੈਗਾ ਜੀ, ਭਾਰਤ ਦਾ ਪਹਿਲਾ ਨਿੱਜੀ ਰਾਕੇਟ ਵਿਕਰਮ ਇੱਕ ਕਿਸ ਨੇ ਲਾਂਚ ਕੀਤਾ? ਸੋ ਏ ਐਸ ਸੋਮਨਾਥ, ਬੀ ਨਰਿੰਦਰ ਮੋਦੀ, ਸੀ ਵੀ ਨਾਰਾਇਣਨ ਤੇ ਡੀ ਇਹਨਾਂ ਵਿੱਚੋਂ ਕੋਈ ਨਹੀਂ। ਇਸ ਦਾ ਸਹੀ ਆਨਸਰ ਹੈਗਾ ਜੀ ਸੀ ਵੀ ਨਾਰਾਇਣਨ।
ਤੇ ਅੱਗੇ ਹੈਗਾ ਸਵਾਲ ਨੰਬਰ ਚੌਦਾਂ, ਡੈਫ ਓਲੰਪਿਕਸ ਦੋ ਹਜ਼ਾਰ ਪੱਚੀ ਵਿੱਚ ਭਾਰਤ ਨੇ ਕਿੰਨੇ ਤਗਮੇ ਜਿੱਤੇ? ਇਹਦੇ ਵਿੱਚ ਹੈਗਾ ਜੀ A ਵੀਹ, B ਅਠਾਰਾਂ, C ਚੌਵੀ, D ਪੰਦਰਾਂ। ਸੋ ਡੈਫ ਓਲੰਪਿਕਸ ਵਿੱਚ ਭਾਰਤ ਨੇ ਕੁੱਲ ਕਿੰਨੇ ਤਗਮੇ ਜਿੱਤੇ? ਅਠਾਰਾਂ, ਦੋ ਹਜ਼ਾਰ ਪੱਚੀ ਦੇ ਵਿੱਚ। ਅੱਗੇ ਹੈਗਾ ਜੀ ਸਾਡਾ ਆਖਰੀ ਸਵਾਲ, ਸਵਾਲ ਨੰਬਰ ਪੰਦਰਾਂ, ਆਈ ਆਈ ਜੀ ਐਫ ਦੋ ਹਜ਼ਾਰ ਪੱਚੀ ਦਾ ਆਯੋਜਨ ਕਿੱਥੇ ਹੋਇਆ? A Mumbai, B Kolkata, C ਨਵੀਂ ਦਿੱਲੀ ਤੇ D Chennai. ਆਈ ਆਈ ਜੀ ਐਫ ਦੋ ਹਜ਼ਾਰ ਪੱਚੀ ਦਾ ਆਯੋਜਨ ਕਿੱਥੇ ਹੋਇਆ ਜੀ? ਇਹ ਮੁੰਬਈ ਦੇ ਵਿੱਚ। ਸੋ ਦੋਸਤੋ, ਇਹ ਸੀ ਸਾਡੇ ਅੱਜ ਦੇ Current Affairs ਤੇ ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਅੱਜ ਦਾ ਸੈਸ਼ਨ ਵਧੀਆ ਲੱਗਾ ਹੋਵੇਗਾ ਤੇ ਤੁਸੀਂ ਕੰਟੀਨਿਊ ਆਪਣੀ ਪੜ੍ਹਾਈ ਇੱਦਾਂ ਜਾਰੀ ਰੱਖੋਗੇ ਤਾਂ ਕਿ ਤੁਸੀਂ ਵੀ ਕਾਮਯਾਬੀ ਵੱਲ ਵਧ ਸਕੋ। ਸੋ ਦੋਸਤੋ, ਤੁਹਾਨੂੰ ਸਭ ਨੂੰ ਆਲ ਦਾ ਬੈਸਟ। ਆਪਣੀ ਇੱਦਾਂ ਹੀ ਡੇਲੀ ਦੀ ਰੂਟੀਨ ਰੱਖੋ, Current Affairs ਜ਼ਰੂਰ ਪੜ੍ਹੋ ਤੇ ਇਕੱਲੇ Current Affairs ਨਹੀਂ, ਸਾਰਾ ਜੋ ਵੀ ਬਣਦਾ ਹੈਗਾ, ਰੀਜ਼ਨਿੰਗ ਵਗੈਰਾ, ਜਨਰਲ ਸਟੱਡੀ ਦਾ ਸਾਰਾ ਪਾਰਟ ਤੇ ਆਪਣਾ ਕੁਆਂਟਸ ਹੋ ਗਏ, ਕੰਪਿਊਟਰ ਦਾ ਜੋ ਜੋ ਵੀ ਬਣਦਾ ਸਾਰਾ ਕੁਝ ਤਿਆਰੀ ਕਰੋ ਤਾਂ ਕਿ ਤੁਸੀਂ ਆਪਣੇ ਟੈਸਟ ਨੂੰ ਕਲੀਅਰ ਕਰਕੇ ਸਰਕਾਰੀ ਨੌਕਰੀ ਪ੍ਰਾਪਤ ਕਰ ਸਕੋ। ਬਾਕੀ ਦੋਸਤੋ, ਅਸੀਂ ਇੱਦਾਂ ਦੀ ਹੋਰ ਜਾਣਕਾਰੀਆਂ ਲੈ ਕੇ ਆਉਂਦੇ ਰਵਾਂਗੇ ਤੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਣੇ ਆਪਣੇ ਦੋਸਤਾਂ ਨਾਲ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਠੀਕ ਆ ਦੋਸਤੋ, ਹੁਣ ਮਿਲਾਂਗੇ ਅਗਲੇ ਵੀਡੀਓ ਵਿੱਚ, ਤਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।